ਚੈਨਲ ਵਿੱਚ ਸਾਰਿਆਂ ਦਾ ਸਵਾਗਤ ਹੈ। ਸਾਰਿਆਂ ਨੂੰ ਜੀ ਆਇਆਂ ਨੂੰ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਯਾਦ ਕਰਾ ਦੇਵਾਂ ਕਿ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਨੂੰ ਇਸ ਚੈਨਲ ਤੇ ਬਹੁਤ ਹੀ ਮਨੋਰੰਜਨ, ਦਿਲਚਸਪ ਅਤੇ ਜ਼ਿੰਦਗੀ ਨੂੰ ਸੁਖਾਲੀਆਂ ਬਣਾਉਣ ਵਾਲੀਆਂ ਕਹਾਣੀਆਂ ਮਿਲਦੀਆਂ ਰਹਿਣਗੀਆਂ, ਨਵੀਆਂ ਗੱਲਾਂ, ਨਵੇਂ ਰਾਹ, ਨਵੇਂ ਅੰਦਾਜ਼ ਵਿੱਚ। ਧੰਨਵਾਦ ਜੀ। ਆਓ ਸ਼ੁਰੂ ਕਰੀਏ ਅੱਜ ਦੀ ਕਹਾਣੀ। ਅਰਦਾਸ। ਅਰਦਾਸ ਦਾ ਦਿਲ ਨਾਲ ਬੜਾ ਸੰਬੰਧ ਹੈ। ਦਿਲ ਤੋਂ ਨਿਕਲੀ ਅਰਦਾਸ ਅਤੇ ਮੂੰਹ ਤੋਂ ਨਿਕਲੀ ਅਰਦਾਸ ਵਿੱਚ ਬੜਾ ਫਰਕ ਹੈ। ਮੂੰਹ ਤੋਂ ਨਿਕਲੀ ਅਰਦਾਸ ਨਕਲੀ ਅਤੇ ਓਪਰੀ ਹੋ ਸਕਦੀ ਹੈ, ਪਰ ਸਾਡੇ ਦਿਲ ਤੋਂ ਨਿਕਲੀ ਅਰਦਾਸ ਵਾਹਿਗੁਰੂ ਜੀ ਤੱਕ ਪਹੁੰਚਦੀ ਹੈ ਅਤੇ ਵਾਹਿਗੁਰੂ ਜੀ ਦੀ ਇੱਛਾ ਪੂਰਕ ਸ਼ਕਤੀ ਦੇ ਆਸਰੇ ਸਫਲਤਾ ਦਾ ਰੂਪ ਧਾਰ ਕੇ ਦ੍ਰਿਸ਼ਟਮਾਨ ਵਿੱਚ ਨਜ਼ਰ ਆਉਂਦੀ ਹੈ। ਅਰਦਾਸ ਹਰ ਕੋਈ ਕਰਦਾ ਹੈ, ਭਾਵੇਂ ਉਹ ਮੰਨੇ ਨਾ ਮੰਨੇ। ਸਾਨੂੰ ਕਈ ਵਾਰੀ ਪਤਾ ਹੀ ਨਹੀਂ ਹੁੰਦਾ ਕਿ ਅਸੀਂ ਅਰਦਾਸ ਪਏ ਕਰਦੇ ਹਾਂ, ਕਿਉਂਕਿ ਸਾਡੇ ਦਿਲ ਦੀ ਤੜਫ ਸਾਡੇ ਮੂੰਹ ਤੱਕ ਆਉਂਦੀ ਹੀ ਨਹੀਂ, ਅੱਖਰਾਂ ਦਾ ਰੂਪ ਧਾਰਦੀ ਹੀ ਨਹੀਂ, ਪਰ ਫਿਰ ਵੀ ਅਸੀਂ ਅਰਦਾਸ ਕਰਦੇ ਹੁੰਦੇ ਹਾਂ। ਜਿਸ ਤਰ੍ਹਾਂ ਅਸੀਂ ਸਾਹ ਲੈਂਦੇ ਹਾਂ, ਪਰ ਸਾਨੂੰ ਪਤਾ ਨਹੀਂ ਹੁੰਦਾ, ਸਾਨੂੰ ਯਾਦ ਨਹੀਂ ਹੁੰਦਾ ਕਿ ਅਸੀਂ ਸਾਹ ਲੈ ਰਹੇ ਹਾਂ। ਇਸ ਤਰ੍ਹਾਂ ਇਹ ਵੀ ਕਈ ਵਾਰੀ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਅਰਦਾਸ ਕਰਦੇ ਹਾਂ। ਭਾਵੇਂ ਸਾਡੀਆਂ ਬਹੁਤ ਸਾਰੀਆਂ ਅਰਦਾਸਾਂ ਗੁਪਤ ਹੀ ਰਹਿੰਦੀਆਂ ਹਨ, ਪਰ ਹਨ ਉਹ ਵੀ ਅਰਦਾਸਾਂ। ਭਾਵੇਂ ਆਸਤਕ ਹੋਈਏ ਭਾਵੇਂ ਨਾਸਤਕ, ਸਾਡਾ ਦਿਲ ਹਮੇਸ਼ਾ ਜ਼ਰੂਰਤ ਅਤੇ ਗਿਆਨ ਅਨੁਸਾਰ ਚੰਗੀਆਂ ਅਤੇ ਲਾਭਵੰਤ ਚੀਜ਼ਾਂ ਮੰਗਦਾ ਹੀ ਰਹਿੰਦਾ ਹੈ, ਕਿਉਂਕਿ ਗੁਰੂ ਸਾਹਿਬ ਦਾ ਫਰਮਾਨ ਹੈ, ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ। ਕਿਉਂਕਿ ਸਾਰਾ ਜਗਤ ਹੀ ਭਿਖਾਰੀ ਹੈ ਤੇ ਦਾਤਾਂ ਦੇਣ ਵਾਲਾ ਬਸ ਇੱਕੋ ਪਰਮਾਤਮਾ ਹੈ। ਇਸ ਵੀਡੀਓ ਵਿੱਚ ਅੱਗੇ ਜਾ ਕੇ ਇੱਕ ਕਹਾਣੀ ਹੈ ਜੋ ਕਿ ਬਹੁਤ ਹੀ ਦਿਲ ਨੂੰ ਛੂਹਣ ਵਾਲੀ ਹੈ, ਪਰ ਉਸ ਤੋਂ ਪਹਿਲਾਂ ਮੈਂ ਭਾਈ ਰਘਬੀਰ ਸਿੰਘ ਬੀਰ ਜੀ ਦੀ ਪੁਸਤਕ ਅਰਦਾਸ ਸ਼ਕਤੀ ਵਿੱਚ ਕ੍ਰਿਸ਼ਨ ਅਤੇ ਦ੍ਰੋਪਦੀ ਦੇ ਬਿਰਤਾਂਤ ਦੀ ਕੁਝ ਝਲਕ ਤੇ ਚਾਨਣਾ ਪਾਉਣਾ ਚਾਹੁੰਦੀ ਹਾਂ। ਦ੍ਰੋਪਦੀ ਕ੍ਰਿਸ਼ਨ ਨੂੰ ਕਹਿ ਰਹੀ ਸੀ ਕਿ ਤੁਸੀਂ ਭਰੀ ਸਭਾ ਵਿੱਚ ਮੇਰੀ ਇੱਜ਼ਤ ਤਾਂ ਰੱਖੀ, ਪਰ ਬੜਾ ਹੈਰਾਨ ਤੇ ਪਰੇਸ਼ਾਨ ਕਰਕੇ। ਤੇ ਸ਼੍ਰੀ ਕ੍ਰਿਸ਼ਨ ਨੇ ਕਿਹਾ, ਦ੍ਰੋਪਦੀ, ਮੈਂ ਕਦੀ ਕਿਸੇ ਨੂੰ ਹੈਰਾਨ ਪਰੇਸ਼ਾਨ ਨਹੀਂ ਕਰਦਾ। ਜੋ ਮੈਨੂੰ ਦਿਲੋਂ ਯਾਦ ਕਰਦਾ ਹੈ, ਮੈਂ ਉਸੇ ਵੇਲੇ ਪਹੁੰਚਦਾ ਹਾਂ, ਤੇ ਮੈਂ ਤੈਨੂੰ ਹੀ ਹੈਰਾਨ ਪਰੇਸ਼ਾਨ ਨਹੀਂ ਕੀਤਾ। ਤੇ ਦ੍ਰੋਪਦੀ ਕਹਿਣ ਲੱਗੀ, ਇਸ ਤੋਂ ਵੱਧ ਹੈਰਾਨੀ ਅਤੇ ਪਰੇਸ਼ਾਨੀ ਵਾਲੀ ਹੋਰ ਕਿਹੜੀ ਗੱਲ ਹੈ? ਦੁਸ਼ਾਸਨ ਮੈਨੂੰ ਮਹਿਲਾਂ ਵਿੱਚੋਂ ਘਸੀਟ ਕੇ ਭਰੇ ਦਰਬਾਰ ਵਿੱਚ ਲੈ ਗਿਆ, ਤੁਸੀਂ ਨਾ ਆਏ। ਫਿਰ ਉਸਨੇ ਭਰੀ ਸਭਾ ਵਿੱਚ ਮੈਨੂੰ ਨਗਨ ਕਰਨ ਦਾ ਡਰਾਵਾ ਦਿੱਤਾ, ਤੁਸੀਂ ਫਿਰ ਵੀ ਨਾ ਆਏ। ਜਦ ਉਹ ਮੈਨੂੰ ਬਾਹਾਂ ਤੋਂ ਖਿੱਚ ਕੇ ਨਗਨ ਕਰਨ ਲੱਗਾ ਤਾਂ ਉਸਨੇ ਮੈਨੂੰ ਕਿਹਾ, ਬੁਲਾ ਆਪਣੇ ਪਾਂਡਵਾਂ ਨੂੰ, ਆਪਣੇ ਕ੍ਰਿਸ਼ਨ ਨੂੰ, ਜੇਕਰ ਕਿਸੇ ਦੀ ਮਜਾਲ ਹੈ ਤਾਂ ਮੈਨੂੰ ਰੋਕ ਕੇ ਵਿਖਾਵੇ। ਮੈਂ ਤੁਹਾਨੂੰ ਬਹੁਤ ਆਵਾਜ਼ਾਂ ਮਾਰੀਆਂ, ਪਰ ਤੁਸੀਂ ਉਸ ਵੇਲੇ ਵੀ ਨਾ ਆਏ।
ਫਿਰ ਉਸਨੇ ਮੇਰੀ ਸਾੜੀ ਸੱਚੀ ਮੁੱਚੀ ਜ਼ੋਰ ਨਾਲ ਖਿੱਚਣ ਦੀ ਦਲੇਰੀ ਕੀਤੀ ਤੇ ਜਦ ਮੈਂ ਐਨ ਨਗਨ ਹੋਣ ਲੱਗੀ ਸੀ, ਤੁਸੀਂ ਉਦੋਂ ਆਣ ਕੇ ਮੇਰੀ ਰੱਖਿਆ ਕੀਤੀ। ਤੁਸੀਂ ਮੈਨੂੰ ਅਨੇਕ ਸਾੜੀਆਂ ਦੇ ਕੇ ਉਸ ਦੁਸ਼ਾਸਨ ਚੰਡਾਲ ਤੋਂ ਬਚਾਇਆ ਅਤੇ ਭਰੀ ਸਭਾ ਵਿੱਚ ਆਪਣੇ ਬਿਰਦ ਦੀ ਲਾਜ ਰੱਖੀ। ਮੈਂ ਇਸ ਕਿਰਪਾਲਤਾ ਦੀ ਬਹੁਤ ਧੰਨਵਾਦੀ ਹਾਂ, ਪਰ ਮੈਨੂੰ ਇਹ ਪਤਾ ਨਹੀਂ ਲੱਗਦਾ ਕਿ ਇੰਨੀ ਦੇਰ ਕਿਉਂ ਲਾਈ, ਮੇਰੀ ਇੰਨੀ ਬੇਇੱਜ਼ਤੀ ਤੁਸੀਂ ਕਿਵੇਂ ਸਹਾਰੀ? ਤਾਂ ਸ਼੍ਰੀ ਕ੍ਰਿਸ਼ਨ ਨੇ ਕਿਹਾ, ਦ੍ਰੋਪਦੀ, ਇਹ ਜੋ ਕੁਝ ਤੂੰ ਕਹਿ ਰਹੀ ਹੈ ਠੀਕ ਹੈ, ਤੇਰੀ ਬਹੁਤ ਬੇਇੱਜ਼ਤੀ ਹੋਈ। ਤਾਂ ਦ੍ਰੋਪਦੀ ਨੇ ਕਿਹਾ, ਫਿਰ ਤੁਸੀਂ ਮੇਰੀ ਇੰਨੀ ਬੇਇੱਜ਼ਤੀ ਕਿਉਂ ਹੋਣ ਦਿੱਤੀ? ਕਿਉਂ ਨਾ ਦੁਸ਼ਾਸਨ ਨੂੰ ਉਸੇ ਵੇਲੇ ਹੀ ਸਜ਼ਾ ਦਿੱਤੀ ਜਦ ਉਹ ਮੈਨੂੰ ਮਹਿਲਾਂ ਵਿੱਚੋਂ ਘਸੀਟ ਕੇ ਦਰਬਾਰ ਵੱਲ ਲੈ ਜਾ ਰਿਹਾ ਸੀ? ਤਾਂ ਸ਼੍ਰੀ ਕ੍ਰਿਸ਼ਨ ਨੇ ਦ੍ਰੋਪਦੀ ਨੂੰ ਕਿਹਾ, ਮੈਂ ਆਪਣੇ ਭਗਤਾਂ ਦੀ ਉਸੇ ਵੇਲੇ ਮਦਦ ਕਰਦਾ ਹਾਂ ਜਦ ਉਹ ਮੈਨੂੰ ਆਪਣੀ ਮਦਦ ਕਰਨ ਦਾ ਮੌਕਾ ਦੇਣ ਤੇ ਜਦੋਂ ਉਹ ਦਿਲੋਂ ਮੈਨੂੰ ਯਾਦ ਕਰਨ। ਤਾਂ ਦ੍ਰੋਪਦੀ ਨੇ ਕਾਹਲੀ ਪੈ ਕੇ ਕਿਹਾ, ਇਸ ਦਾ ਮਤਲਬ ਇਹ ਹੋਇਆ ਕਿ ਮੈਂ ਤੁਹਾਨੂੰ ਦਿਲੋਂ ਨਹੀਂ ਸੀ ਯਾਦ ਕਰਦੀ ਅਤੇ ਮੈਂ ਨਹੀਂ ਚਾਹੁੰਦੀ ਸੀ ਕਿ ਤੁਸੀਂ ਮੇਰੀ ਮਦਦ ਕਰੋ। ਮੈਂ ਤੁਹਾਨੂੰ ਲਗਾਤਾਰ ਆਵਾਜ਼ਾਂ ਦੇ ਰਹੀ ਸੀ। ਤਾਂ ਸ਼੍ਰੀ ਕ੍ਰਿਸ਼ਨ ਨੇ ਕਿਹਾ, ਦ੍ਰੋਪਦੀ, ਤੂੰ ਮੇਰਾ ਨਾਂ ਲੈ ਕੇ ਜ਼ਰੂਰ ਆਵਾਜ਼ਾਂ ਮਾਰਦੀ ਸੀ, ਪਰ ਤੇਰੇ ਦਿਲ ਅੰਦਰ ਇਹ ਧਰਵਾਸ ਸੀ ਕਿ ਜਿਸ ਸਭਾ ਵਿੱਚ ਦੁਸ਼ਾਸਨ ਮੈਨੂੰ ਲੈ ਜਾ ਰਿਹਾ ਹੈ, ਉੱਥੇ ਸਾਰੇ ਪਾਂਡਵ, ਕੌਰਵ ਤੇ ਬਜ਼ੁਰਗ ਭੀਸ਼ਮ ਪਿਤਾਮਾ, ਦਰੋਣਾਚਾਰੀਆ ਅਤੇ ਹੋਰ ਅਨੇਕਾਂ ਮਿੱਤਰ ਹਨ। ਮੈਂ ਉੱਥੇ ਪਹੁੰਚ ਕੇ ਦੁਸ਼ਾਸਨ ਨੂੰ ਉਸ ਦੀ ਗੁਸਤਾਖੀ ਦੀ ਸਜ਼ਾ ਦਿਵਾਵਾਂਗੀ। ਤੇ ਸ਼੍ਰੀ ਕ੍ਰਿਸ਼ਨ ਕਹਿਣ ਲੱਗੇ, ਦ੍ਰੋਪਦੀ, ਦੁਸ਼ਾਸਨ ਜਿਸ ਵੇਲੇ ਤੈਨੂੰ ਨਗਨ ਕਰਨ ਜਾ ਰਿਹਾ ਸੀ, ਉਸ ਵੇਲੇ ਤੂੰ ਆਪਣੀ ਸਾੜੀ ਦੀ ਕੰਨੀ ਨੂੰ ਘੁੱਟ ਕੇ ਦੰਦਾਂ ਹੇਠ ਫੜ ਲਿਆ। ਤੈਨੂੰ ਆਸ ਸੀ ਕਿ ਤੇਰੇ ਦੰਦਾਂ ਵਿੱਚ ਘੁੱਟ ਕੇ ਫੜੀ ਹੋਈ ਸਾੜੀ ਤੇਰਾ ਸਾਥ ਦੇਵੇਗੀ, ਪਰ ਜਦੋਂ ਦੁਸ਼ਾਸਨ ਨੇ ਝਟਕਾ ਮਾਰ ਕੇ ਤੇਰੇ ਦੰਦਾਂ ਵਿੱਚੋਂ ਤੇਰੀ ਸਾੜੀ ਨੂੰ ਖਿੱਚ ਲਿਆ, ਤਦ ਤੂੰ ਸਾਰੇ ਪਾਸਿਆਂ ਵੱਲੋਂ ਨਿਆਸਰੀ ਹੋ ਗਈ ਤੇ ਨਿਆਸਰੀ ਹੋ ਕੇ ਮੈਨੂੰ ਕੇਵਲ ਇੱਕੋ ਹੀ ਆਵਾਜ਼ ਮਾਰੀ ਤੇ ਮੈਂ ਤੇਰੇ ਪਾਸ ਆਣ ਪੁੱਜਿਆ ਅਤੇ ਤੈਨੂੰ ਨਗਨ ਨਾ ਹੋਣ ਦਿੱਤਾ। ਦ੍ਰੋਪਦੀ, ਮੈਂ ਨਿਆਸਰਿਆਂ ਦਾ ਆਸਰਾ ਹਾਂ, ਆਸਰੇ ਵਾਲਿਆਂ ਦਾ ਆਸਰਾ ਨਹੀਂ। ਇਹ ਉਹ ਬਿਰਤਾਂਤ ਸੀ ਜੋ ਭਾਈ ਸਾਹਿਬ ਦੀ ਬੁੱਕ ਵਿੱਚ ਸੀ। ਤੇ ਪਰਮਾਤਮਾ ਵੀ ਨਿਆਸਰਿਆਂ ਦਾ ਆਸਰਾ, ਨਿਮਾਣਿਆਂ ਦਾ ਮਾਣ ਹੈ ਤੇ ਉਸ ਦੇ ਅੱਗੇ ਦਿਲੋਂ ਕੀਤੀ ਹੋਈ ਅਰਦਾਸ ਦੀ ਰਫ਼ਤਾਰ ਇੰਨੀ ਹੁੰਦੀ ਹੈ ਕਿ ਅੱਖ ਝਮਕਣ ਤੋਂ ਪਹਿਲਾਂ ਹੀ ਉਹ ਪਰਮਾਤਮਾ ਕੋਲ ਪਹੁੰਚ ਜਾਂਦੀ ਹੈ। ਤੇ ਆਓ ਸੁਣੀਏ ਅਗਲੀ ਕਹਾਣੀ, ਅਰਦਾਸ ਦੀ ਰਫ਼ਤਾਰ। ਇੱਕ ਵਪਾਰੀ ਨੇ ਕਿਸੇ ਮਜਬੂਰੀ ਵਸ ਆਪਣਾ ਕਾਰੋਬਾਰ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਸ਼ਿਫਟ ਕਰ ਲਿਆ, ਜਿਸ ਕਾਰਨ ਉਸ ਨੂੰ ਬਹੁਤ ਔਕੜਾਂ ਦਾ ਸਾਹਮਣਾ ਕਰਨਾ ਪਿਆ।
ਘਰ ਤੋਂ ਉਹ ਪਹਿਲਾਂ ਹੀ ਪਰੇਸ਼ਾਨ ਸੀ, ਆਪਣੇ ਕਾਰੋਬਾਰ ਦੀ ਅਦਲਾ ਬਦਲੀ ਕਰਨ ਨਾਲ ਹੋਰ ਵੀ ਪਰੇਸ਼ਾਨ ਹੋ ਗਿਆ। ਇੰਨਾ ਪਰੇਸ਼ਾਨ ਸੀ ਕਿ ਸਾਰੀ ਰਾਤ ਉਸ ਨੂੰ ਨੀਂਦ ਨਾ ਆਈ। ਅੱਧੀ ਰਾਤ ਹੋ ਚੁੱਕੀ ਸੀ। ਉਸਨੇ ਸੋਚਿਆ, ਚਲੋ ਥੋੜ੍ਹਾ ਬਾਹਰ ਘੁੰਮ ਕੇ ਆਵਾਂ, ਸ਼ਾਇਦ ਥਕਾਵਟ ਕਰਕੇ ਨੀਂਦ ਆ ਜਾਵੇ। ਤੇ ਉਹ ਬਾਹਰ ਚੱਲ ਪਿਆ। ਚੱਲਦੇ ਚੱਲਦੇ ਰਸਤੇ ਵਿੱਚ ਉਸਨੂੰ ਇੱਕ ਗੁਰਦੁਆਰਾ ਨਜ਼ਰ ਆਇਆ। ਉਸਨੇ ਸੋਚਿਆ, ਥੋੜ੍ਹੀ ਦੇਰ ਇੱਥੇ ਸ਼ਾਂਤੀ ਵਿੱਚ ਬੈਠ ਜਾਂਦਾ ਹਾਂ। ਗੁਰਦੁਆਰੇ ਵਿੱਚ ਕੋਈ ਬੰਦਾ ਨਹੀਂ ਸੀ। ਸਾਰੇ ਭਾਈ ਆਪਣੇ ਕਮਰਿਆਂ ਵਿੱਚ ਸੌਣ ਲਈ ਚਲੇ ਗਏ ਸਨ। ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੀ, ਉੱਥੇ ਹਲਕੀ ਜਿਹੀ ਰੌਸ਼ਨੀ ਸੀ। ਜਦ ਉਹ ਵਪਾਰੀ ਅੰਦਰ ਗਿਆ, ਉਸਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਿਆ ਤਾਂ ਉਸ ਨੂੰ ਇੱਕ ਕੋਨੇ ਵਿੱਚੋਂ ਇੱਕ ਬੰਦੇ ਦੇ ਰੋਣ ਦੀ ਆਵਾਜ਼ ਆ ਰਹੀ ਸੀ। ਸ਼ਾਇਦ ਉਹ ਰੋ ਰੋ ਕੇ ਅਰਦਾਸ ਕਰ ਰਿਹਾ ਸੀ। ਵਪਾਰੀ ਗੁਰੂ ਸਾਹਿਬ ਨੂੰ ਨਮਸਕਾਰ ਕਰਕੇ ਉਸ ਆਦਮੀ ਕੋਲ ਗਿਆ, ਪੁੱਛਿਆ, ਭਾਈ ਸਾਹਿਬ, ਕੋਈ ਤਕਲੀਫ ਹੈ? ਕਿਉਂ ਰੋ ਰਹੇ ਹੋ? ਕੀ ਮੈਂ ਤੁਹਾਡੀ ਕੋਈ ਮਦਦ ਕਰ ਸਕਦਾ ਹਾਂ? ਤਾਂ ਉਹ ਆਦਮੀ ਬੋਲਿਆ, ਮੇਰੀ ਘਰ ਵਾਲੀ ਬਹੁਤ ਬਿਮਾਰ ਹੈ। ਡਾਕਟਰਾਂ ਨੇ ਕੁਝ ਪੈਸੇ ਜਮ੍ਹਾਂ ਕਰਵਾਉਣ ਲਈ ਕਿਹਾ ਸੀ ਤੇ ਇਹ ਵੀ ਕਿਹਾ ਕਿ ਜੇ ਤੁਸੀਂ ਸਵੇਰ ਤੱਕ ਪੈਸੇ ਨਹੀਂ ਜਮ੍ਹਾਂ ਕਰਵਾਉਂਦੇ ਤਾਂ ਆਪਣੇ ਮਰੀਜ਼ ਨੂੰ ਲੈ ਜਾਣਾ। ਇਹ ਹਸਪਤਾਲ ਹੈ, ਕੋਈ ਯਤੀਮਖਾਨਾ ਨਹੀਂ। ਇੰਨਾ ਕਹਿ ਕੇ ਉਹ ਆਦਮੀ ਉੱਚੀ ਉੱਚੀ ਰੋਣ ਲੱਗ ਪਿਆ। ਤਾਂ ਵਪਾਰੀ ਨੇ ਉਸ ਨੂੰ ਕਿਹਾ, ਭਾਈ ਸਾਹਿਬ, ਤੁਸੀਂ ਮੇਰਾ ਇੱਥੇ ਹੀ ਇੰਤਜ਼ਾਰ ਕਰਨਾ, ਮੈਂ ਘਰੋਂ ਪੈਸੇ ਲੈ ਕੇ ਆਉਂਦਾ ਹਾਂ। ਤੇ ਵਪਾਰੀ ਆਪਣੇ ਘਰ ਆ ਗਿਆ। ਜਿੰਨੇ ਪੈਸੇ ਉਸ ਆਦਮੀ ਨੂੰ ਚਾਹੀਦੇ ਸਨ ਲੈ ਕੇ ਮੁੜ ਗੁਰਦੁਆਰੇ ਚਲਾ ਗਿਆ ਅਤੇ ਜਾ ਕੇ ਇੱਕ ਚੈੱਕ ਉੱਪਰ ਸਾਈਨ ਕਰਕੇ ਉਸ ਨੂੰ ਦੇ ਦਿੱਤਾ ਅਤੇ ਕਿਹਾ, ਜਿੰਨੀ ਵੀ ਲੋੜ ਹੋਵੇ ਉਹ ਪੈਸੇ ਤੁਸੀਂ ਭਰ ਲੈਣਾ। ਤੇ ਨਾਲ ਹੀ ਉਸਨੂੰ ਇੱਕ ਕਾਰਡ ਵੀ ਦੇਣ ਲੱਗਾ, ਕਹਿਣ ਲੱਗਾ, ਇਹ ਮੇਰਾ ਪਤਾ ਹੈ, ਅਗਰ ਹੋਰ ਪੈਸਿਆਂ ਦੀ ਲੋੜ ਪਵੇ ਤਾਂ ਆ ਕੇ ਲੈ ਜਾਣਾ। ਉਸ ਆਦਮੀ ਨੇ ਚੈੱਕ ਤਾਂ ਲੈ ਲਿਆ ਪਰ ਕਾਰਡ ਨਹੀਂ ਲਿਆ। ਅਤੇ ਉਹ ਆਦਮੀ ਵਪਾਰੀ ਨੂੰ ਬੋਲਿਆ, ਭਾਈ ਸਾਹਿਬ, ਮੇਰੇ ਕੋਲ ਪਤਾ ਹੈ ਤੁਹਾਡਾ, ਮੈਨੂੰ ਕਾਰਡ ਦੀ ਕੋਈ ਲੋੜ ਨਹੀਂ। ਤੇ ਵਪਾਰੀ ਬਹੁਤ ਹੈਰਾਨ ਹੋਇਆ, ਕਹਿਣ ਲੱਗਾ, ਮੈਂ ਇਸ ਸ਼ਹਿਰ ਵਿੱਚ ਨਵਾਂ ਹਾਂ, ਮੈਨੂੰ ਇੱਥੇ ਕੋਈ ਵੀ ਨਹੀਂ ਜਾਣਦਾ ਤੇ ਆਪਾਂ ਦੋਵੇਂ ਕਦੀ ਮਿਲੇ ਵੀ ਨਹੀਂ, ਨਾ ਮੈਂ ਤੈਨੂੰ ਵੇਖਿਆ ਨਾ ਤੂੰ ਮੈਨੂੰ ਵੇਖਿਆ, ਫਿਰ ਤੇਰੇ ਕੋਲ ਮੇਰਾ ਪਤਾ ਕਿਵੇਂ ਆਇਆ? ਤੇ ਅੱਜ ਤੇ ਇਸ ਗੁਰਦੁਆਰੇ ਵੀ ਮੈਂ ਪਹਿਲੀ ਵਾਰ ਆਇਆ ਹਾਂ, ਇਹ ਜਗ੍ਹਾ ਮੇਰੇ ਲਈ ਬਿਲਕੁਲ ਨਵੀਂ ਹੈ, ਮੇਰਾ ਪਤਾ ਕਿਸੇ ਕੋਲ ਨਹੀਂ, ਪਰ ਤੇਰੇ ਕੋਲ ਕਿਵੇਂ ਮੇਰਾ ਪਤਾ ਹੈ? ਵਪਾਰੀ ਨੇ ਉਸ ਆਦਮੀ ਨੂੰ ਪੁੱਛਿਆ, ਤੁਹਾਨੂੰ ਮੇਰਾ ਪਤਾ ਕਿਸ ਨੇ ਦਿੱਤਾ? ਤਾਂ ਉਸ ਆਦਮੀ ਨੇ ਬੜੇ ਹਲੀਮੀ ਨਾਲ ਅਤੇ ਬੜਾ ਹੀ ਦਿਲ ਨੂੰ ਛੂਹਣ ਵਾਲਾ ਜਵਾਬ ਦਿੱਤਾ। ਉਸ ਨੇ ਕਿਹਾ, ਮੇਰੇ ਕੋਲ ਉਸ ਪਰਮਾਤਮਾ ਦਾ ਪਤਾ ਹੈ ਜਿਸ ਨੇ ਤੈਨੂੰ ਰਾਤ ਦੇ ਦੋ ਵਜੇ ਵੀ ਇੱਥੇ ਭੇਜਿਆ ਹੈ ਮੇਰੀ ਮਦਦ ਕਰਨ ਵਾਸਤੇ, ਕਿਉਂਕਿ ਮੈਂ ਉਸ ਅੱਗੇ ਅਰਦਾਸ ਕਰ ਰਿਹਾ ਸੀ ਤੇ ਮੈਨੂੰ ਆਪਣੇ ਰੱਬ 'ਤੇ ਪੂਰਾ ਵਿਸ਼ਵਾਸ ਸੀ ਕਿ ਉਹ ਕਿਸੇ ਨਾ ਕਿਸੇ ਤਰ੍ਹਾਂ ਮੇਰੀ ਮਦਦ ਕਰੇਗਾ। ਜੇਕਰ ਕੋਈ ਵੀ ਆਦਮੀ ਇਸ ਹੱਦ ਤੱਕ ਰੱਬ ਉੱਤੇ ਵਿਸ਼ਵਾਸ ਕਰੇ ਤਾਂ ਰੱਬ ਕਿਸੇ ਨਾ ਕਿਸੇ ਰੂਪ ਵਿੱਚ ਹੇਠਾਂ ਉਤਰ ਕੇ ਉਸ ਦੀ ਮਦਦ ਕਰਨ ਆਉਂਦਾ ਹੈ।
ਬਸ਼ਰਤ ਹੈ ਕਿ ਤੁਹਾਡੀ ਅਰਦਾਸ ਦਿਲੋਂ ਹੋਣੀ ਚਾਹੀਦੀ ਹੈ। ਉਹ ਵਪਾਰੀ ਆਦਮੀ ਇਹ ਸੋਚ ਰਿਹਾ ਸੀ ਕਿ ਉਸ ਆਦਮੀ ਦੀ ਵਿਸ਼ਵਾਸ ਦੀ ਹੱਦ ਇੰਨੀ ਉੱਚੀ ਸੀ ਜਾਂ ਅਰਦਾਸ ਦੀ ਹੱਦ, ਪਰ ਜੋ ਵੀ ਸੀ ਕਮਾਲ ਸੀ। ਜੇਕਰ ਹਰ ਮਨੁੱਖ ਰੱਬ ਉੱਤੇ ਵਿਸ਼ਵਾਸ ਰੱਖ ਕੇ ਇਹੋ ਜਿਹੀ ਅਰਦਾਸ ਕਰੇ ਤਾਂ ਰੱਬ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਉਸ ਦੀ ਮਦਦ ਕਰਨ ਆਉਣਾ ਹੀ ਪੈਂਦਾ ਹੈ। ਅਰਦਾਸ ਵਿੱਚ ਇਨਸਾਨ ਪਰਮਾਤਮਾ ਨਾਲ ਗੱਲਾਂ ਕਰਦਾ ਹੈ। ਅਰਦਾਸ ਕਰਨ ਵਾਲੇ ਇਨਸਾਨ ਨੂੰ ਇਹ ਨਿਸ਼ਚਾ ਹੋਣਾ ਚਾਹੀਦਾ ਹੈ ਕਿ ਉਹ ਜਿਸ ਅੱਗੇ ਅਰਦਾਸ ਕਰ ਰਿਹਾ ਹੈ, ਜਿਸ ਨਾਲ ਗੱਲਾਂ ਕਰ ਰਿਹਾ ਹੈ, ਜਿਸ ਨਾਲ ਗੱਲਾਂ ਕਰ ਰਿਹਾ ਹੈ, ਉਸ ਦੀ ਹਸਤੀ ਵਿੱਚ ਉਸ ਨੂੰ ਯਕੀਨ ਹੋਣਾ ਜ਼ਰੂਰੀ ਹੈ। ਜਿਵੇਂ ਕਈਆਂ ਦੇ ਮਨ ਵਿੱਚ ਇਹ ਖਿਆਲ ਹੁੰਦਾ ਹੈ, ਇਹ ਸਵਾਲ ਪੈਦਾ ਹੁੰਦਾ ਹੈ। ਅਰਦਾਸ ਕਰਨ ਵਾਲੇ ਕਹਿੰਦੇ ਹਨ, ਹੇ ਵਾਹਿਗੁਰੂ, ਅਸੀਂ ਤੈਨੂੰ ਕਦੀ ਵੇਖਿਆ ਨਹੀਂ, ਸੁਣਦੇ ਹਾਂ ਕਿ ਤੂੰ ਹੈ, ਪਰ ਅਸੀਂ ਹੁਣ ਬੜੀ ਮੁਸੀਬਤ ਵਿੱਚ ਫਸੇ ਹਾਂ। ਸਾਡੀ ਅਕਲ ਤੇ ਚਤੁਰਾਈ ਸਾਡਾ ਸਾਥ ਨਹੀਂ ਦੇ ਰਹੀ। ਇਸ ਲਈ ਅਸੀਂ ਚਾਹੁੰਦੇ ਹਾਂ ਕਿ ਕੋਈ ਰੱਬ ਹੋਵੇ ਜਿਹੜਾ ਸਾਡੀਆਂ ਅਰਦਾਸਾਂ ਨੂੰ ਸੁਣ ਸਕੇ ਅਤੇ ਪੂਰੀਆਂ ਕਰ ਸਕੇ। ਇਸ ਲਈ ਹੇ ਵਾਹਿਗੁਰੂ, ਜੇ ਤੂੰ ਹੈ ਤਾਂ ਸਾਡੀ ਮਦਦ ਕਰ। ਅਸੀਂ ਕਈ ਹੋਰ ਉਪਾਅ ਕਰ ਚੁੱਕੇ ਹਾਂ, ਸਾਡੀ ਤਕਲੀਫ ਖਤਮ ਨਹੀਂ ਹੋਈ। ਇਸ ਲਈ ਅਸੀਂ ਸੋਚਿਆ ਅਰਦਾਸ ਵੀ ਕਰਕੇ ਵੇਖਦੇ ਹਾਂ, ਸ਼ਾਇਦ ਕਿਤੇ ਤੀਰ ਤੁੱਕਾ ਹੀ ਲੱਗ ਜਾਵੇ। ਪਰ ਇਸ ਮਨ ਦੀ ਹਾਲਤ ਵਿੱਚ ਅਰਦਾਸ ਕੀਤੀ ਹੋਈ ਵਿਗਿਆਨਕ ਤੌਰ 'ਤੇ ਸਫਲ ਨਹੀਂ ਹੋ ਸਕਦੀ, ਕਿਉਂਕਿ ਐਸੀ ਅਰਦਾਸ ਦੀ ਬੁਨਿਆਦ ਹੀ ਗਲਤ ਹੈ। ਰੱਬ ਦੀ ਹਸਤੀ ਵਿੱਚ ਸਾਡੇ ਸ਼ੱਕ ਸਾਡੀ ਅਰਦਾਸ ਨੂੰ ਰੱਬ ਤੱਕ ਪਹੁੰਚਣ ਨਹੀਂ ਦਿੰਦੇ। ਜਿਵੇਂ ਛੇਕਾਂ ਵਾਲੀ ਬੇੜੀ ਨੂੰ ਛੇਕ ਕਿਨਾਰੇ ਨਹੀਂ ਲੱਗਣ ਦਿੰਦੇ, ਛੇਕਾਂ ਵਾਲੀ ਬੇੜੀ ਕਿਨਾਰੇ ਨਹੀਂ ਲੱਗੇਗੀ। ਸ਼ੱਕੀ ਮਨ ਦੀ ਅਰਦਾਸ ਅਕਾਲ ਪੁਰਖ ਤੱਕ ਨਹੀਂ ਪਹੁੰਚੇਗੀ। ਜੇਕਰ ਬੇੜੀ ਨੂੰ ਕਿਨਾਰੇ ਪਹੁੰਚਾਉਣਾ ਹੋਵੇ ਤਾਂ ਉਸ ਦੇ ਸਭ ਛੇਕ ਬੰਦ ਕਰਨੇ ਲਾਜ਼ਮੀ ਹਨ। ਜੇਕਰ ਅਰਦਾਸ ਨੂੰ ਰੱਬੀ ਦਰਗਾਹ ਤੱਕ ਪਹੁੰਚਾਉਣਾ ਹੈ ਤਾਂ ਅਰਦਾਸ ਕਰਨ ਵਾਲੇ ਮਨ ਵਿੱਚੋਂ ਵਾਹਿਗੁਰੂ ਸੰਬੰਧੀ ਸਭ ਸ਼ੱਕ ਦੂਰ ਕਰਨੇ ਪੈਣਗੇ। ਅਰਦਾਸ ਕਰਨ ਵੇਲੇ ਅਕਾਲ ਪੁਰਖ 'ਤੇ ਉਹੀ ਭਰੋਸਾ ਹੋਣਾ ਚਾਹੀਦਾ ਹੈ ਜਿਹੜਾ ਭਰੋਸਾ ਬੱਚੇ ਨੂੰ ਆਪਣੀ ਮਾਂ 'ਤੇ ਹੁੰਦਾ ਹੈ।